ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲਿਆਂ ਦੀ ਵਿਧੀ ਰਾਹੀਂ ਚੌਪਈ ਸਾਹਿਬ ਦਾ ਪਾਠ ਲਗਾਤਾਰ 21 ਦਿਨ ਕਰਨਾ ਹੈ। 2026 ਦੇ ਵਿੱਚ ਹਰ ਕਾਰਜ ਕੰਮ ਖੁਦ ਬਣਦੇ ਜਾਣਗੇ, ਇਹ ਪਰਮਾਤਮਾ ਦੀ ਵੱਡੀ ਕਿਰਪਾ ਹੋਵੇਗੀ। Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਪੋ ਆਪਣੀ ਹਾਜ਼ਰੀ ਲਗਵਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੇਨਤੀ ਕਰਾਂ ਕਿ 2026 ਦੇ ਵਿੱਚ ਹਰ ਕਾਰਜ ਖੁਦ ਬਣਦਾ ਜਾਏਗਾ, ਹਰ ਇੱਕ ਸਮਾਂ ਸਫਲਾ ਹੋ ਜਾਏਗਾ, ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਵਰਤੇਗੀ। ਕਿਵੇਂ? ਕਈ ਸਾਨੂੰ ਅੱਜ ਬਹੁਤ ਵੱਡੇ ਵਿਦਵਾਨ, ਜਿਹੜੇ ਆਪੂ ਬਣੇ ਵਿਦਵਾਨ ਨੇ, ਉਹ ਡਰਾਈ ਜਾ ਰਹੇ ਨੇ। ਕੋਈ ਕੁਝ ਕਹਿ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ, ਕੋਈ ਇੰਜ ਕਹਿੰਦਾ ਹੈ, ਕੋਈ ਕਹਿ ਰਿਹਾ ਹੈ ਕਿ ਇਹ ਜਿਹੜਾ 26 ਹੈ ਆਉਣ ਵਾਲਾ, ਇਹਦੇ ਵਿੱਚ ਬੜਾ ਭਿਆਨਕ ਨੁਕਸਾਨ ਹੋਣ ਵਾਲਾ ਹੈ। ਕੋਈ ਕਹਿ ਰਿਹਾ ਜੀ ਬਹੁਤ ਵੱਡਾ ਨੁਕਸਾਨ ਹੋਏਗਾ, 2025 ਦੇ ਵਿੱਚ ਜਿਸ ਤਰ੍ਹਾਂ ਘੱਟ ਹੋਇਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਹੋਏਗਾ, ਐਵੇਂ ਹੋਏਗਾ, ਇੰਜ ਹੋਏਗਾ। ਬੜਾ ਜਿਹੜਾ ਸਾਨੂੰ ਡਰਾਇਆ ਜਾ ਰਿਹਾ, ਬੜਾ ਕੁਝ ਸਾਨੂੰ ਆਖਿਆ ਜਾ ਰਿਹਾ ਹੈ। ਚਲੋ ਖੈਰ, ਮੈਂ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਦਿਵਾਵਾਂ ਸਾਧ ਸੰਗਤ, ਸਾਨੂੰ ਇਸ ਚੀਜ਼ ਦਾ ਜਿਹੜਾ ਹੈ ਪੂਰਾ ਗਿਆਨ ਹੋਵੇ। ਤੇ ਹਰ ਇੱਕ ਸਮਾਂ ਜਿਹੜਾ ਹੈ ਉਹ ਸਫਲ ਹੋ ਜਾਂਦਾ ਹੈ। ਚੰਗੇ ਤੋਂ ਚੰਗਾ ਸਮਾਂ ਵੀ ਜਿਹੜਾ ਹੈ ਉਹ ਭਿਆਨਕ ਬਣ ਜਾਂਦਾ ਹੈ ਜੇ ਅਸੀਂ ਗੁਰੂ ਤੋਂ ਟੁੱਟ ਜਾਈਏ, ਤੇ ਜਿਹੜਾ ਭਿਆਨਕ ਸਮਾਂ ਹੈ ਉਹ ਵੀ ਸਮਾਂ ਸੌਖਾ ਹੋ ਜਾਂਦਾ ਹੈ ਜੇ ਅਸੀਂ ਗੁਰੂ ਨਾਲ ਜੁੜ ਜਾਈਏ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਅਸੀਂ ਪੜ੍ਹੀਏ ਤੇ ਗੁਰੂ ਦੇ ਨੇੜੇ ਹੋ ਜਾਈਏ। ਚਮਕੌਰ ਸਾਹਿਬ ਦੇ ਵਿੱਚ ਜਿਹੜਾ ਘਮਾਸਾਨ ਦਾ ਯੁੱਧ ਹੋਇਆ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ 1704 ਦਾ ਉਹ ਸਮਾਂ, ਕੀ ਉਹ ਸਮਾਂ ਸੌਖਾ ਸੀ? ਇੱਕ ਪਾਸੇ 10 ਲੱਖ ਦੀ ਫੌਜ ਹੈ ਤੇ ਇੱਕ ਪਾਸੇ ਮੁੱਠੀ ਭਰ ਉਂਗਲਾਂ ਤੇ ਗਿਣਨ ਮਾਤਰ ਸਿੰਘ ਨੇ, ਜਿਨ੍ਹਾਂ ਨੇ 10 ਲੱਖ ਦਾ ਮੁਕਾਬਲਾ ਕਰਿਆ, ਸਵਾ ਸਵਾ ਲੱਖ ਦੇ ਨਾਲ ਜਿਨ੍ਹਾਂ ਨੇ ਲੜ ਕੇ ਵਿਖਾਇਆ, ਯੁੱਧ ਕੀਤਾ। ਤੇ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਕਿ ਉਹ ਸਮਾਂ ਸੌਖਾ ਹੋ ਸਕਦਾ। ਤੇ ਇੱਕ ਪਾਸੇ ਮੁਗਲ ਸੈਨਾ ਜਿਹੜੀ ਹੈ ਉਹ ਚੜ੍ਹੀ ਆ ਰਹੀ ਹੈ ਤੇ ਸਤਿਗੁਰੂ ਮਹਾਰਾਜ ਸਰਸਾ ਨਦੀ ਦੇ ਕੰਢੇ ਤੇ ਬੈਠ ਜਾਂਦੇ ਨੇ ਆਸਾ ਦੀ ਵਾਰ ਦਾ ਕੀਰਤਨ ਕਰਨ ਦੇ ਲਈ। ਤੇ ਇਹ ਗੱਲ ਯਾਦ ਰੱਖਿਓ ਵੀ ਆਸਾ ਦੀ ਵਾਰ ਦਾ ਕੀਰਤਨ ਕੀਤਾ ਜਾ ਰਿਹਾ ਹੈ ਤੇ ਫੌਜ ਚੜ੍ਹੀ ਆ ਰਹੀ ਹੈ, ਇਦੋਂ ਮਾੜਾ ਤੇ ਭਿਆਨਕ ਸਮਾਂ ਤੇ ਸਾਡੇ ਤੇ ਨਹੀਂ ਨਾ ਆਇਆ। ਤੇ ਕਈ ਲੋਕ ਸਾਨੂੰ ਡਰਾਈ ਜਾ ਰਹੇ ਨੇ, ਭਾਵ ਕਿ ਔਖੇ ਤੋਂ ਔਖਾ ਸਮਾਂ ਵੀ ਸਫਲ ਹੋ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਜੀ ਨੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਕਿ ਸਿੱਖੋ, ਜੇਕਰ ਐਡਾ ਵੱਡਾ ਸਮਾਂ ਵੀ ਬਣ ਜਾਏ ਤੇ ਕਹਿੰਦੇ ਭਾਈ ਨਿਤਨੇਮ ਦਾ ਲੜ ਨਾ ਛੱਡੋ, ਗੁਰੂ ਦਾ ਲੜ ਨਾ ਛੱਡੋ, ਤੇ ਕਹਿੰਦੇ ਸਤਿਗੁਰੂ ਮਹਾਰਾਜ ਤੁਹਾਡੀ ਆਪਣੇ ਆਪ ਰੱਖਿਆ ਕਰਨਗੇ।
ਇੱਕ ਵਾਰ ਗੁਰਸਾਗਰ ਦੇ ਵਿੱਚ ਮਸਤੂਆਣਾ ਸਾਹਿਬ, ਜ਼ਿਲ੍ਹਾ ਸੰਗਰੂਰ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਬੈਠੇ ਨੇ, ਦੀਵਾਨ ਸਜਿਆ ਹੋਇਆ। ਕਹਿੰਦੇ ਭੁਚਾਲ ਆ ਗਿਆ, ਭੁਚਾਲ ਦੇ ਝਟਕੇ ਜਿਹੇ ਮਹਿਸੂਸ ਹੋਏ। ਦਰਬਾਰ ਸਾਹਿਬ ਦੇ ਵਿੱਚ ਜਿੰਨੀ ਸੰਗਤ ਸਜੀ ਸੀ, ਉਹ ਸਾਰੀ ਸੰਗਤ ਭੱਜ ਕੇ ਨਾ ਦਰਬਾਰ ਸਾਹਿਬ ਤੋਂ ਬਾਹਰ ਹੋ ਗਈ। ਕਹਿੰਦੇ ਸਾਰੇ ਭੱਜ ਗਏ, ਕੀ ਗੱਲ ਹੋ ਗਈ, ਕਿਵੇਂ ਹੋ ਗਿਆ, ਐਵੇਂ ਕੀ ਹੋ ਗਿਆ, ਤੇ ਸਾਰੇ ਭੱਜ ਗਏ। ਪਰ ਕਹਿੰਦੇ ਮਹਾਂਪੁਰਖ ਨਹੀਂ ਉੱਠੇ, ਕਹਿੰਦੇ ਤਾਬਿਆ ਬੈਠੇ ਚੌਰ ਸਾਹਿਬ ਕਰੀ ਗਏ, ਸਾਰੇ ਭੱਜ ਗਏ। ਕੁਝ ਕੁ ਮਿੰਟਾਂ ਬਾਅਦ ਸਾਰੀ ਸੰਗਤ ਜਿਹੜੀ ਹੈ ਵਾਪਸ ਦਰਬਾਰ ਸਾਹਿਬ ਦੇ ਵਿੱਚ ਆ ਗਈ। ਕਹਿੰਦੇ ਮਹਾਰਾਜ, ਬਾਬਾ ਜੀ, ਮਹਾਂਪੁਰਖੋ, ਤੁਸੀਂ ਬਾਹਰ ਨਹੀਂ ਗਏ। ਕਹਿੰਦੇ ਭਾਈ ਕੀ ਹੋ ਗਿਆ ਸੀ? ਕਹਿੰਦੇ ਜੀ ਮਹਾਂਪੁਰਖੋ, ਤੁਹਾਨੂੰ ਪਤਾ ਨਹੀਂ ਲੱਗਿਆ ਭੁਚਾਲ ਆਇਆ? ਕਹਿੰਦੇ ਅਸੀਂ ਤਾਂ ਹੀ ਬਾਹਰ ਭੱਜ ਗਏ ਸੀ। ਕਹਿੰਦੇ ਭਾਈ ਬਾਹਰ ਕੌਣ ਬਚਾਉਣ ਵਾਲਾ ਸੀ? ਕਹਿੰਦੇ ਜੀ ਬਿਲਡਿੰਗ ਤੋਂ ਬਾਹਰ ਹੋ ਗਏ, ਬਚਾਉਣ ਵਾਲਾ ਤੇ ਉਹ ਪਰਮਾਤਮਾ ਹੀ। ਕਹਿੰਦੇ ਬਸ ਫਿਰ ਜੇ ਬਚਾਉਣ ਵਾਲਾ ਉਹ ਪਰਮਾਤਮਾ ਹੈ, ਕਹਿੰਦੇ ਉਹ ਤੇ ਸਾਡੇ ਸਾਹਮਣੇ ਬੈਠਾ ਹੈ, ਅਸੀਂ ਉਹਨੂੰ ਛੱਡ ਕੇ ਭੱਜ ਗਏ। ਆਪ ਬੈਠੇ ਪਰਮਾਤਮਾ ਸੀ, ਇਹਦੇ ਆਸਰੇ ਤੇ ਬੈਠੇ ਰਹੇ। ਕਹਿਣ ਤੋਂ ਭਾਵ ਵੀ ਉਹ ਪਰਮਾਤਮਾ ਹੀ ਬਚਾਉਣ ਵਾਲਾ ਆ, ਮਾਰਨ ਵਾਲੇ ਤੋਂ ਵੱਡਾ ਬਚਾਉਣ ਵਾਲਾ ਹੈ। ਕਹਿੰਦੇ ਸਤਿਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਅਸੀਂ ਬੈਠੇ ਹਾਂ, ਸਾਨੂੰ ਕਾਹਦਾ ਡਰ, ਇਸ ਕਰਕੇ ਨਹੀਂ ਅਸੀਂ ਗਏ। ਪਿਆਰਿਓ, ਇਸ ਕਰਕੇ ਨਹੀਂ ਅਸੀਂ ਹਿੱਲੇ। ਤੇ ਕਹਿਣ ਤੋਂ ਭਾਵ ਇਹ ਵੇ ਕਿ ਸਮਾਂ ਜਿਹੋ ਜਿਹਾ ਮਰਜ਼ੀ ਕਿਉਂ ਨਾ ਹੋਵੇ, ਸਮਾਂ ਸਭ ਜਿਹੜਾ ਹੈ ਸੌਖਾ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਵਰਤ ਜਾਂਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰ ਕਰ ਦਿੰਦੇ ਨੇ, ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਜਦੋਂ ਆਪਾਂ ਗੁਰੂ ਦੇ ਨੇੜੇ ਹੋਈਏ। ਮਹਾਂਪੁਰਖ ਬਾਬਾ ਰਾਮ ਸਿੰਘ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਿਹੜਾ ਚੌਪਈ ਸਾਹਿਬ ਦੇ ਪਾਠ ਕਰਦਾ ਹੈ ਨਾ, ਕਹਿੰਦੇ ਜੇਕਰ ਤੁਸੀਂ ਬੇਨਤੀ ਕਰਨੀ ਹੈ ਅਕਾਲ ਪੁਰਖ ਨੂੰ, ਸਤਿਗੁਰੂ ਮਹਾਰਾਜ ਨੂੰ ਬੇਨਤੀ ਕਰਨੀ ਹੈ, ਕਹਿੰਦੇ ਚੌਪਈ ਸਾਹਿਬ ਤੋਂ ਵੱਧ ਕੇ ਕੋਈ ਹੋਰ ਬੇਨਤੀ ਨਹੀਂ ਹੈਗੀ, ਚੌਪਈ ਸਾਹਿਬ ਵਰਗੀ ਕੋਈ ਦੁਨੀਆ ਤੇ ਬੇਨਤੀ ਨਹੀਂ ਹੈਗੀ। ਸਤਿਗੁਰੂ ਮਹਾਰਾਜ ਅੱਗੇ ਚੌਪਈ ਸਾਹਿਬ ਦੇ ਪਾਠ ਕਰੋ, ਪੰਜ ਪਾਠ ਚੌਪਈ ਸਾਹਿਬ ਦੇ ਕਰਕੇ, ਪੰਜ ਪਾਠ ਚੌਪਈ ਸਾਹਿਬ ਦੇ ਕਰਕੇ ਗੁਰਸਿੱਖੋ, ਕਹਿੰਦੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਹੈ ਝੋਲੀ ਅੱਡ ਕੇ ਉਹ ਤੋਂ ਮੰਗੋ ਕਿ ਸਤਿਗੁਰੂ ਕਿਰਪਾ ਕਰੋ, ਮੇਰੇ ਮਾਲਕ ਜੀ ਮਿਹਰਾਮਤ ਕਰੋ, ਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰੋ, ਹੇ ਮਹਾਰਾਜ ਇੰਨੀ ਕੁ ਮਿਹਰ ਕਰ ਦਿਓ, ਇੰਨੀ ਕੁ ਕਿਰਪਾ ਕਰ ਦਿਓ ਕਿ ਮੈਨੂੰ ਮੰਗਣ ਜਾਣ ਨਾ ਪਵੇ, ਮੈਨੂੰ ਅੱਗੇ ਤੋਂ ਕਿਤੇ ਹੋਰ ਜਾਣ ਦੀ ਲੋੜ ਨਾ ਪਵੇ। ਹੇ ਸਤਿਗੁਰੂ ਮਹਾਰਾਜ, ਇੰਨੀ ਕੁ ਮੇਰੇ ਤੇ ਕਿਰਪਾ ਕਰ ਦਿਓ, ਇੰਨੀ ਕੁ ਮੇਰੇ ਤੇ ਮਿਹਰ ਕਰ ਦਿਓ, ਮੈਨੂੰ ਕਿਤੇ ਹੋਰ ਜਾਣ ਦੀ ਲੋੜ ਨਾ ਪਵੇ, ਮੇਰੀ ਝੋਲੀ ਇੱਥੇ ਹੀ ਭਰ ਜਾਏ। ਹੇ ਸਤਿਗੁਰੂ ਮੇਰੇ ਤੇ ਇੰਨੀ ਕੁ ਕਿਰਪਾ ਕਰ ਦਿਓ, ਮੇਰੇ ਤੇ ਇੰਨੀ ਕੁ ਮਿਹਰ ਕਰ ਦਿਓ। ਪਿਆਰਿਓ, ਇਹ ਗੱਲ ਯਾਦ ਰੱਖਿਆ ਜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੇ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੇ ਮਿਹਰ ਕਰਦੇ ਨੇ, ਜਿਹੜਾ ਆਪਣੇ ਆਪ ਦੇ ਵਿੱਚ ਸੁਖਾਲਾ ਹੋ ਜਾਏ, ਜਿਹੜਾ ਕਵੇ ਕਿ ਸਤਿਗੁਰੂ ਤੇਰੀ ਹੀ ਕਿਰਪਾ ਹੈ, ਤੇਰੀ ਹੀ ਮਿਹਰ ਹੈ, ਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਕਿਰਪਾ ਕਰ ਦਿਓ, ਆਪ ਜੀ ਮਿਹਰ ਕਰ ਦਿਓ। ਗੁਰਮੁਖੋ, ਇੱਕ ਗੱਲ ਹਮੇਸ਼ਾ ਯਾਦ ਰੱਖਿਓ ਵੀ ਬਚਾਉਣ ਵਾਲਾ ਉਹ ਸਤਿਗੁਰੂ ਆਪ ਹੈ।
ਚੌਪਈ ਸਾਹਿਬ ਦੇ ਪਾਠ ਕਰਕੇ ਗੁਰੂ ਦੇ ਦਰ ਤੇ ਅਰਦਾਸ ਕਰਦੇ ਹੋ, ਯਾਦ ਰੱਖਿਓ, ਮਾੜੇ ਤੋਂ ਮਾੜਾ ਸਮਾਂ ਵੀ ਤੁਹਾਡਾ ਕੱਖ ਨਹੀਂ ਵਿਗਾੜ ਸਕਦਾ। ਮਾੜੇ ਤੋਂ ਮਾੜਾ ਸਮਾਂ ਵੀ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਮਿਹਰ ਦੇ ਦੁਆਰਾ ਜਿਹੜਾ ਹੈ, ਸਤਿਗੁਰੂ ਦੀ ਕਿਰਪਾ ਦੇ ਦੁਆਰਾ ਉਹ ਮਾੜੇ ਤੋਂ ਮਾੜਾ ਸਮਾਂ ਵੀ ਜਿਹੜਾ ਹੈ ਸੌਖਾ ਬਣ ਜਾਏਗਾ, ਸੁਖਾਲਾ ਹੋ ਜਾਏਗਾ। ਇਹ ਗੁਰੂ ਦੀ ਕਿਰਪਾ ਹੋ ਜਾਏਗੀ, ਸਤਿਗੁਰੂ ਦੀ ਮਿਹਰ ਹੋ ਜਾਏਗੀ। ਪਿਆਰਿਓ, ਸਤਿਗੁਰੂ ਇੰਨੇ ਵੱਡੇ ਮਹਾਨ ਦਾਤੇ ਨੇ। ਸਤਿਗੁਰੂ ਦੀ ਪਾਵਨ ਬਾਣੀ ਨੂੰ ਜਦੋਂ ਪੜ੍ਹਦੇ ਆ ਨਾ ਆਪਾਂ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਦੇ ਆ, ਸਤਿਗੁਰੂ ਮਹਾਰਾਜ ਕਹਿੰਦੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ। ਪਾਤਸ਼ਾਹ ਕਹਿੰਦੇ, ਸਾਧੂ ਬਿਨ ਨਾਹੀ ਦਰਬਾਰ। ਕਹਿੰਦੇ ਸਾਧੂ ਤੋਂ ਬਿਨਾਂ ਦਰਬਾਰ ਕਾਹਦਾ? ਤੇ ਸਤਿਗੁਰੂ ਕਹਿੰਦੇ ਨੇ ਉਹ ਪਰਮਾਤਮਾ ਤੋਂ ਬਿਨਾਂ ਕਹਿੰਦੇ ਕੋਈ ਕੁਝ ਨਹੀਂ ਹੈਗਾ। ਯਾਦ ਰੱਖਿਓ ਵੀ ਰੱਬ ਦਾ ਨਾਮ ਹੀ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹਿੰਦੇ ਇਹ ਤਾਂ ਗੱਲ ਯਾਦ ਰੱਖਿਓ ਵੀ ਇੱਥੇ ਕੇਵਲ ਉਹਦਾ ਨਾਮ ਹੀ ਰਹਿਣਾ, ਬਾਕੀ ਸਾਰੇ ਆਪੋ ਆਪਣੇ ਨਾਮ ਦੇ ਡੰਕੇ ਵਜਾ ਕੇ ਆਪੋ ਆਪਣੇ ਸਮੇਂ ਨਾਲ ਤੁਰ ਜਾਣਗੇ। ਸੋ ਗੁਰਸਿੱਖੋ, ਉਹ ਸਤਿਗੁਰੂ ਹੀ ਰਹਿਣਗੇ। ਕਹਿੰਦੇ ਜਿਹੜਾ ਸਦਾ ਥਿਰ ਰਹਿਣ ਵਾਲਾ, ਫਿਰ ਆਪਾਂ ਉਹਦੇ ਨਾਲ ਜੁੜੀਏ, ਬਾਕੀਆਂ ਦੇ ਖਹਿੜੇ ਛੱਡ ਕੇ, ਬਾਕੀਆਂ ਦੇ ਲੜ ਛੱਡ ਦਈਏ, ਉਸ ਅਕਾਲ ਪੁਰਖ ਦੇ ਲੜ ਲੱਗੀਏ, ਜਿਹਦੀ ਗੱਲ ਗੁਰੂ ਨਾਨਕ ਸਾਹਿਬ ਨੇ ਕੀਤੀ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਹੁਣ ਇੱਥੇ ਵੀ ਰੌਲਾ ਪਾ ਕੇ ਖੜ ਜਾਂਦੇ ਆ ਵੀ ਨਾਨਕ ਹੋਸੀ ਭੀ ਸੱਚ ਤੱਕ ਕਰੀਏ ਜਾਂ ਗੁਰ ਪ੍ਰਸਾਦ ਤੱਕ ਕਰੀਏ। ਮੈਂ ਕਹਿੰਦਾ ਕਰੋ ਤੇ ਸਹੀ, ਚਾਹੇ ਹੋਸੀ ਭੀ ਸੱਚ ਤੱਕ ਕਰ ਲਓ, ਚਾਹੇ ਗੁਰ ਪ੍ਰਸਾਦ ਤੱਕ ਕਰ ਲਓ, ਪਰ ਰੌਲਾ ਨਾ ਪਾਓ। ਸਾਧ ਸੰਗਤ, ਆਪਾਂ ਉਸ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਦੇ ਨਾਲ ਜੁੜੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਬੇਨਤੀ ਜੋ ਅਕਾਲ ਪੁਰਖ ਨੂੰ ਸਿੱਧੀ ਆਪਾਂ ਕਰੀਏ, ਚੌਪਈ ਸਾਹਿਬ ਦੀ ਪਾਵਨ ਬਾਣੀ ਦੇ ਜਾਪ ਕਰੀਏ ਤੇ ਵੱਡੇ ਤੋਂ ਵੱਡਾ ਸਮਾਂ ਵੀ ਜਿਹੜਾ ਹੈ ਸੌਖਾ ਸਮਾਂ ਬਣ ਜਾਏਗਾ। ਇਹ ਹੈ ਗੁਰੂ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ,